ਬਹੁਤ ਪੜ੍ਹੀ ਲਿਖੀ ਆ ਤੂੰ ਹਨਾ। ਤੇਰੇ ਵਰਗੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਹੋਣ ਨਾ, ਘਰ ਸਵਰਗ ਬਣ ਜੇ।
ਤੇ ਮੈਂ ਕੀ ਕਿਹਾ ਹੁਣ?
ਆਹੋ, ਤੇ ਦੀਦੀ ਨੇ ਕੀ ਕਿਹਾ ਹੁਣ ਦੱਸ? ਤੁਸੀਂ ਆ ਗਏ, ਹੁਣ ਦੀਦੀ ਨੂੰ ਵੀ ਬੋਲਣ ਲੱਗ ਪਏ।
ਤੇ ਨਾ ਤੂੰ ਉਦਾਂ ਹੀ ਕਰਦੀ ਆ, ਤੂੰ ਦਿਲ 'ਚ ਵੀ ਖਾ ਰੱਖਦੀ ਮੇਰੇ ਪ੍ਰਤੀ ਹਨਾ।
ਕਿਹੜੀ ਮੈਂ ਖਾਰ ਰੱਖੀ ਆ? ਮੈਂ ਕੀ ਕਿਹਾ ਵਾ ਹੁਣ?
ਮੈਂ ਸੁਣ ਲਿਆ ਸਾਰਾ।
ਕੀ ਕਿਹਾ ਦੀਦੀ ਨੇ ਏਦਾਂ ਦਾ?
ਜੇ ਫਿਰ ਸੁਣਿਆ ਦੇ ਵਿੱਚ ਗਲਤ ਕੀ ਕਿਹਾ ਈ ਮੈਂ?
ਆਹ ਗਾੜੀ ਬੋਲਿਆ ਕਰ।
ਨਹੀਂ, ਏਦਾਂ ਏਦਾਂ ਕਿੱਥੇ ਕਿਹਾ ਦੀਦੀ ਨੇ?
ਤੇ ਮੇਰੇ ਕੰਨ ਬੋਲੇ ਆ, ਸੁਣਿਆ ਹਾਂ ਕੋਈ ਮੈਂ।
ਮੈਂ ਤੇ ਉਹਨੂੰ ਸਮਝਾਉਣ ਡਈ ਵੀ ਆਪਣਾ ਹੀ ਆ ਘਰ ਤੇਰਾ, ਬਗਾਨਾ ਥੋੜੀ ਆ ਇਹ।
ਸਾਨੂੰ ਤੇ ਬਸ ਲੜਾਈ ਦੇ ਬਹਾਨੇ ਹੀ ਚਾਹੀਦੇ ਆ।
ਤੁਹਾਡੀ ਦੋਵਾਂ ਦੀ ਹੁਣ ਇੱਕ ਗੱਲ ਜੀ ਹੋ ਗਈ ਆ।
ਭਰਾਵਾ, ਮੈਂ ਤੇ ਤੇਰਾ ਘਰ ਵਸਾਉਣ ਡਈ, ਉਹ ਗੱਲ ਵੱਖਰੀ ਤੈਨੂੰ ਲੱਗਣ ਡਿਆ ਵੀ ਮੈਂ ਉਜਾੜਨ ਡਈ ਆ।
ਘਰ ਤੂੰ ਚੰਗਾ ਵਸਾਇਆ ਮੇਰਾ, ਆਪੇ ਰਿਸ਼ਤਾ ਕਰਾ ਕੇ ਆਪੇ ਮੁੜ ਕੇ ਆਪ ਕਰ ਕਰ ਲਿਆ ਤੇ ਮੈਨੂੰ ਫੇਰ ਇੱਥੇ ਰੋਲਤਾ।
ਤੇ ਹਾਂ, ਜਿਹੜੀ ਜ਼ਬਾਨ ਹੁਣ ਚੱਲਣ ਡਈ, ਜੇ ਉਦੋਂ ਚਲਾ ਲੈਂਦਾ, ਉਦੋਂ ਤਾਂ ਗੂੰਗਾ ਬਣਿਆ ਸੀ, ਅੰਦਰਾਂ ਚੋਂ ਨਹੀਂ ਨਿਕਲਦਾ ਹੁੰਦਾ। ਕਦੀ ਆਹ ਨੁੱਕਰ ਮਲਣੀ ਤੇ ਕਦੀ ਉਹ ਨੁੱਕਰ ਮਲਣੀ, ਉਦੋਂ ਤੇ ਦੇਵੀਦਾਸ ਬਣਿਆ ਸੀ ਮਹਾਂ ਕਿ ਜੇ।
ਵੀ ਦੱਸ, ਮੈਨੂੰ ਪਤਾ ਨਹੀਂ ਆ, ਪਰ ਤੇਰਾ ਮੈਂ ਡਬਲ ਫੇਸ ਵੇਖ ਲਿਆ ਵਾ।
ਹਾਂ।
ਜਦੋਂ ਕੋਈ ਆਉਂਦਾ ਨਾ ਹਿਰਖ ਕਰਨ, ਤਾਂ ਇੰਨੇ ਹੱਥ ਤੂੰ ਬਲੇਡ ਫੁੱਟਦੀ ਆ, ਜਿਹਦਾ ਸਾਰਾ ਦੁੱਖ ਮੈਨੂੰ ਹੁੰਦਾ। ਹੁਣ ਇਹ ਕਿੱਦਾਂ ਸਲਾਹਾਂ ਕਾਂਡੀਆਂ ਵਾ।
ਹਾਂ, ਤੈਨੂੰ ਵੀਰ ਭੁਲੇਖਾ ਲੱਗਾ ਈ ਓ।
ਦੀਦੀ ਨੇ ਕਿਹੜਾ ਕੋਈ ਮਾੜੀ ਗੱਲ ਕਹੀ ਆ? ਤੁਸੀਂ ਕਾਹਤੋਂ ਔਖੇ ਹੋਏ ਜਾਂਦੇ?
ਤੂੰ ਤੇ ਚੁੱਪ ਹੀ ਰਹਿਣਾ ਬਾਬਾ, ਤੂੰ ਵੀ ਚੁੱਪ ਹੀ ਰਹਿ।
ਤੂੰ ਤੇ ਮਨਜੋਤ ਵੀਰ ਦੋ ਜ਼ਿੰਦਗੀਆਂ ਖਰਾਬ ਕਰ ਲਈਆਂ ਆਪਣੀਆਂ, ਮੇਰੇ ਖਿਆਲ ਨਾਲ ਤਿੰਨ ਕੀਤੀਆਂ।
ਤੈਨੂੰ ਫਿਕਰ ਹੈਗਾ ਮੇਰਾ ਕੋਈ?
ਹਾਂ, ਉਹਦੇ ਦੁਆਲੇ ਐਵੇਂ ਹੋਈ ਜਾਂਦੇ, ਵਿਚਾਰੀ ਦੇ ਸਾਰਾ ਟੱਬਰ ਉਦੋਂ ਦਾ ਉਹਨੂੰ ਹੀ ਬੋਲੀ ਜਾਂਦਾ, ਉਹਨੂੰ ਹੀ।
ਬੜੀ ਵਿਚਾਰੀ ਆ।
ਹਾਂ।
ਇਹਨੂੰ ਤਾਂ ਅਵਾਰਡ ਮਿਲਣਾ ਚਾਹੀਦਾ ਸੀਆਈਡੀ ਦਾ।
ਸੀ ਆਈ ਦਾ ਜੇ ਉਹਨੂੰ ਲੈਂਦਾ ਤਾਂ ਹੁਣ ਉਹਦੇ ਨਾਲ ਨਿਭਾ ਵੀ।
ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਤੇ ਗਿਆ ਆ। ਮੈਂ ਹੁਣ ਇੰਨਾ ਬਦਲਣ ਤੇ ਡਈ ਆ ਆਪਣੇ ਆਪ ਨੂੰ। ਹੋਰ ਤੁਸੀਂ ਹੁਣ ਮੇਰੇ ਤੋਂ ਕੀ ਚਾਹੁੰਦੇ?
ਆਹ ਚੰਗਾ ਬਦਲਣ ਡਈ ਆ, ਸਲਾਹਾਂ ਕਾਂਡੀ ਨੁਕਰੇ ਵੜ ਵੜ।
ਕਿਹੜੀਆਂ ਸਲਾਹਾਂ ਕੀਤੀਆਂ?
ਉਹੋ ਜੀ ਆ ਵਾ।
ਮੈਂ ਤਾਂ ਕੋਈ ਸਲਾਹ ਨਹੀਂ ਦਿੱਤੀ।
ਗੱਲ ਦਾ ਪਤਾ ਹੈ ਨਹੀਂ ਕੁਛ ਤੇ ਓਦਾਂ ਹੀ ਬੋਲੀ ਜਾਂਦੇ।
ਕੀ ਗੱਲ ਹੋਈ ਕੰਨੇ?
ਆ ਜਿਹਨੂੰ ਸਿਰ ਤੇ ਲੈ ਕੇ ਭਾਲਿਆ ਵਾ, ਸਲਾਹਾਂ ਦੇਣ ਡਈ ਉਹ।
ਕੀ ਸਲਾਹ ਦੇਣ ਡਈ?
ਕਹਿੰਦੀ ਜੇ ਤੂੰ ਗੱਲ ਕੋਈ ਕਰਦਾ ਨਾ, ਗੜੇ ਦੋਸ਼ ਨਾ ਉਹਨਾਂ ਨੂੰ।
ਸੁੱਖ, ਇਹ ਗੱਲ ਸਹੀ ਆ?
ਐਵੇਂ ਭਾਬੀ ਜੀ ਪਤਾ ਨਹੀਂ ਕੀ ਸੁਣ ਲਿਆ ਕੀ ਨਹੀਂ, ਐਵੇਂ ਬੋਲਣ ਲੱਗ ਪਿਆ।
ਮੇਰੇ ਕੰਨ ਬੋਲੇ ਆ।
ਚੱਲ ਤੂੰ ਹੀ ਦੱਸ ਦੇ, ਨਹੀਂ ਉਹ ਦੱਸਦੀ ਤੇ।
ਕਹਿੰਦੀ ਜੇ ਕੋਈ ਗੱਲ ਕਰਦਾ ਵਾ ਨਾ, ਗੜੀ ਦੋਸ਼ ਨਾ ਕਰ।
ਸੁੱਖ, ਫੇਰ ਤੂੰ ਆਹੋ ਗੱਲ ਆਪਣਾ ਰੂਪ ਵਿਖਾ ਹੀ ਦਿੱਤਾ ਨਾ।
ਉਹ ਨਹੀਂ ਦੀਦੀ, ਏਦਾਂ ਦਾ ਕੁਛ ਨਹੀਂ ਹੈਗਾ ਉਹਨਾਂ ਨੂੰ।
ਇਹਦੇ ਭਰਾਵਾਂ ਦੀ ਨਹੀਂ ਬਣਦੀ, ਤੁਹਾਡੀ ਸਵਾਹ ਬਣਨਾ ਵਾ।
ਤੁਸੀਂ ਤਾਂ ਹੁਣ ਸੱਚੀਆਂ ਨਾ ਹੋ ਦੋਵੇਂ ਜਾਣੀਆਂ, ਤੁਹਾਡੇ ਇਰਾਦਿਆਂ ਦਾ ਮੈਨੂੰ ਪਤਾ ਲੱਗ ਗਿਆ ਵਾ।
ਨਹੀਂ, ਸਾਡੀ ਮਾਂ ਮਰੀ ਆ ਤੇ ਇਹ ਵੇਖ ਕਿੱਦਾਂ ਸਲਾਹਾਂ ਕਾਂਡੀਆਂ ਨੁੱਕਰੇ ਵੜ ਵੜ। ਜਦੋਂ ਕੋਈ ਆ ਜਾਂਦਾ ਵਾ ਨਾ, ਉਦੋਂ ਰੋਂਦੀਆਂ ਏਦਾਂ ਜਿੱਦਾਂ ਸਾਰਾ ਦੁੱਖ ਇਹਨਾਂ ਨਹੀਂ ਹੁੰਦਾ ਵਾ।
ਹੂੰ। ਸਾਡੀ ਤੇਰੀ ਕੱਲੇ ਦੀ ਹੀ ਕਿ ਬਸ ਹੱਡੀ ਹੱਡੀ ਲਾ ਛੜਿਆ ਉਦੋਂ ਦੀ ਹੱਡੀ ਮਰੀ ਵੀ ਤੁਹਾਡੇ ਕਲੇਸ਼ ਨਾਲ ਹੀ ਆ, ਤੂੰ ਹੀ ਕਲੇਸ਼ ਪਾਇਆ
ਨਹੀਂ ਅੱਗੇ ਘਰ ਕਾ
ਤੇਰੇ ਪਏ ਪੈ ਤੇ ਫੇਰ ਮਰੀ ਆ।
ਸੀ। ਹਾਂ, ਤੂੰ ਹੀ ਕਿਹਾ ਮੈਂ ਪਿਸਤੌਲ ਲਿਆਉਣਾ, ਉਹ ਜੇ ਮਾਰੀ ਤੂੰ ਹੀ ਆ, ਪਹਿਲਾਂ ਵੀ ਇਹੀ ਕਲੇਸ਼ ਸੀ।
ਜੇ ਤੈਨੂੰ ਉਦੋਂ ਮਾਰਿਆ ਹੁੰਦਾ ਨਾ, ਇਹ ਗੱਲ ਆਉਣੀ ਨਹੀਂ ਸੀ।
ਚੁੱਪ ਕਰੋ ਦੀਦੀ ਤੁਸੀਂ ਹੁਣ, ਤੁਸੀਂ ਨਾ ਬੋਲੋ।
ਮਾਂ ਮੇਰੀ ਮਾਰ ਕੇ ਤੇ ਹੁਣ ਮੇਰੇ ਸਿਰ ਤੇ ਚੜ ਚੜ ਆਣ ਕੇ ਬੋਲਦੇ ਆ।
ਤੇ ਤੈਨੂੰ ਸਰਾਹ ਕੇ ਲੈ ਕੇ ਆਉਣ ਵਾਸਤੇ ਇੱਥੇ।
ਮੈਂ ਆਪਣੀ ਮਾਂ ਨੂੰ ਮਿਲਣ ਆਈ, ਤੁਹਾਨੂੰ ਨਹੀਂ ਗਿਣਨ ਵੀ ਆਈ।
ਮਾਂ ਨੂੰ ਅੱਗੇ ਬਾਹਰ ਮਿਲਦੀ, ਬਾਹਰ ਮਿਲ ਲੈਂਦੀ।
ਤੇਰਾ ਮੈਂ ਪਤਾ ਲੈਣ ਨਹੀਂ ਉੱਥੇ ਮਰ ਮਰ ਜਾਣ ਡਈ, ਮੇਰੇ ਪਤਾ ਨੀ ਭਰਾ ਨੂੰ ਕੀ ਹੋਇਆ, ਪਤਾ ਲੈਣ ਜਾਵਾਂ ਭਰਾ ਦੀ ਜ਼ਬਾਨ ਵੇਖ ਗੜੀ।
ਉਹ ਬਸ ਕਰੋ ਹੁਣ ਤੁਸੀਂ ਤੁਸੀਂ ਦੀਦੀ ਚੁੱਪ ਕਰ ਜਾਓ।
ਹਾਂ, ਮੈਂ ਇਹੀ ਕਿਹਾ ਸੀ ਭਾਬੀ ਉਹਨੂੰ, ਮੈਂ ਪਹਿਲਾਂ ਸਮਝਾਇਆ, ਉਹ ਕਹਿੰਦੀ ਸਾਰਾ ਟੱਬਰ ਮੈਨੂੰ ਬੋਲਣੋਂ ਨਹੀਂ ਹਟਦਾ।
ਨਹੀਂ ਕੀ ਜ਼ਬਾਨ
ਫਿਰ ਮੈਂ ਇਹੀ ਕਿਹਾ ਵੀ ਜੇ ਕੋਈ ਬੋਲੂ ਤੇ ਫਿਰ ਸੁਣਾਈ ਜਾ, ਕਿੰਨਾ ਕੁ ਚਿਰ ਬੰਦੇ ਨੇ ਚੁੱਪ ਰਹਿਣਾ।
ਕਹਿੰਦੇ ਚੰਗੀ ਮੱਤ ਦੇਈ ਦੀ ਉਹਦੇ ਕਿ ਹੋ ਜਿਹੀਆਂ ਮੱਤਾਂ ਦੇਈ ਦੀਆਂ ਵਾ।
ਮੈਨੂੰ
ਤੂੰ ਸ- ਨਹੀਂ ਮੈਂ ਤੈਨੂੰ ਸੱਪ ਵੀ ਨਹੀਂ ਕਹਿ ਸਕਦੀ, ਤੂੰ ਦਮੂਹੀ ਆ, ਦੋਵਾਂ ਪਾਸੋਂ ਡੰਗਦੀ ਆ ਤੂੰ ਤੇ ਫਿਰ।
ਜਦੋਂ ਮੈਂ ਚੰਗੀਆਂ ਗੱਲਾਂ ਕੀਤੀਆਂ ਉਦੋਂ ਤੇ ਸੁਣੀਆਂ ਨਹੀਂ, ਜਦੋਂ ਮੈਂ ਕੋਈ ਮਾੜੀ ਗੱਲ ਕਰਤੀ ਉਦੋਂ ਝੱਟ ਕੰਨਾਂ 'ਚ ਪੈ ਗਈ ਆ।
ਚੰਗੀ ਗੱਲ ਤੂੰ ਕੀਤੀ ਕਿਹੜੀ ਆ ਅੱਜ ਤੱਕ? ਤੈਨੂੰ ਉਦੋਂ ਕਿਹਾ ਸੀ ਜਦੋਂ ਤੂੰ ਵਿਆਹ ਕਰਾ ਕਿ ਅਸੀਂ ਮਰ ਗਏ ਤੇਰੇ ਭਾ ਦੇ।
ਨਾ ਤੂੰ ਆਹੋ, ਨਾ ਤੂੰ ਕੋਈ ਕੰਮ ਚੰਗਾ ਕੀਤਾ ਤੇ ਨਾ ਤੂੰ ਬੋਲਦੀ ਚੰਗਾ।
ਉਹ ਦੀਦੀ ਨਹੀਂ ਆ, ਦੀਦੀ ਮੈਨੂੰ ਸਮਝਾਉਣ ਹੀ ਰਹੇ ਸੀਗੇ, ਕੋਈ ਗਲਤ ਗੱਲ ਤੇ ਕੀਤੀ ਨਹੀਂ ਉਹਨਾਂ ਨੇ।
ਨਾ ਤੂੰ ਨਿੱਕੀ ਜਿਹੀ ਬੱਚੀ ਆ, ਤੈਨੂੰ ਸਮਝਾਉਣ ਦੀ ਲੋੜ ਆ?
ਜਿੰਨੇ ਸਮਝਾਉਣਾ ਸੀ ਉਹ ਤੇ ਮਰ ਗਈ, ਮਾਰਤੀ ਸਾਰਿਆਂ ਨੇ ਮੇਰੀ ਮਾਂ।
ਸਾਰਾ ਖੜਾ ਸੁੱਟਿਆ ਹੈ ਹੁਣ ਇੰਨੇ ਘਰ ਵਾੜੀ ਆ ਦੁਬਾਰਾ ਛੱਜ ਆ ਜਾ ਕੇ।
ਹਾਂ,
ਤੇ ਦੋਵੇਂ ਇੱਕੋ ਜਿਹੀਆਂ ਰਲੀਆਂ ਵਾ, ਕਦੀ ਉਹ ਰੁੱਸ ਕੇ ਚਲ ਜਾਂਦੀ ਤੇ ਕਦੀ ਉਹ ਇੱਥੇ ਮੂੰਹ ਚੁੱਕ ਕੇ ਆ ਜਾਂਦੀ, ਤੇ ਦੋਵੇਂ ਰ- ਦੋਵਾਂ ਦੀਆਂ ਰਲੀਆਂ ਚੁੱਕਦੀਆਂ, ਕੀ ਪਤਾ ਕਦੋਂ ਕਦੀਆਂ ਫੋਨ ਤੇ ਗੱਲਾਂ ਬਾਤਾਂ ਕਰਦੀਆਂ ਹੋਣਗੀਆਂ ਫਿਰ। ਸਾਨੂੰ ਨਾ ਪਤਾ ਹੋਊਗਾ।
ਕਿਉਂ ਮੈਂ ਕਿ ਮੈਂ ਬਗਾਨੇ ਘਰ ਆਈ ਆ? ਮੇਰਾ ਘਰ ਨਹੀਂ ਆ ਇਹ?
ਮੈਂ ਤਾਂ ਤੈਨੂੰ ਆਪ
ਮੇਰੀ ਮਾਂ ਦਾ ਘਰ ਵਾ ਜਿਹਦੇ ਮੇਰੀ ਮਾਂ ਨੇ ਬਣਾਇਆ ਸੀ।
ਮੈਨੂੰ ਪਤਾ ਤੇਰੀ ਮਾਂ ਦਾ ਘਰ ਵਾ, ਪਰ ਹੁਣ ਇਸ ਵਕਤ ਮਾਂ ਇੱਥੇ ਹੈ ਨਹੀਂ ਆ, ਹੁਣ ਇਹ ਸਾਡਾ ਹੀ ਆ।
ਹਾਂ, ਨਾ ਸਾਡਾ ਹੀ ਆ, ਕੋਈ ਗੱਲ ਨੀ।
ਹਾਂ,
ਲੋਕਾਂ ਸਿਆਣਿਆਂ ਕਿਹਾ ਕਿ ਮਾਂ ਮਰਜੀ ਪੇਕੇ ਮੁੱਕ ਜਾਂਦੇ, ਤੇਰੇ ਪੇਕੇ ਮੁੱਕ ਗਏ ਹੁਣ।
ਅੱਗੇ ਤਾਂ ਮਾਂ ਦੇ ਬਹਾਨੇ ਨਾਲ ਆ ਜਾਂਦੀ ਸੀ ਨਾ, ਤੇ ਹੁਣ ਤੈਨੂੰ ਇਹੋ ਜਿਹਾ ਕੱਢੂੰਗੀ ਤੇ ਮੁੜ ਕੇ ਵਣ ਜੋਗੀ ਨਾ ਇੱਥੇ ਰਹੂੰਗੀ।
ਕਿਉਂ ਕੱਢੂਗੇ, ਕਿਉਂ ਕੱਢੂਗੇ? ਮੈਂ ਬੈਠੀ ਆ, ਕਿਉਂ ਕੱਢੂਗੇ ਤੁਸੀਂ?
ਹਾਂ,
ਤੂੰ ਕਿੱਥੇ ਬੈਠੀ ਆ, ਕਿੱਧਰ ਬੈਠੀ ਆ? ਚੱਲ ਉੱਠ ਤੂੰ ਵੀ ਪਹਿਲਾਂ ਤੂੰ।
ਕਿਉਂ
ਕਿਉਂ ਮੈਂ ਕਿਉਂ ਜਾਵਾਂ?
ਕਿਉਂ ਤੈਨੂੰ ਬਣਾਉਣਾ ਘਰ ਵਾਲੀ?
ਮੇਰਾ ਘਰ ਨਹੀਂ ਹੈ?
ਨਹੀਂ ਹੱਦ ਆ ਵੀਰ, ਕੀ ਗੱਲ ਵਾ ਤੁਸੀਂ?
ਚੁੱਪ ਕਰ ਜਾ, ਗੋਲੀ ਮਾਰ ਤੈਨੂੰ ਵੀ।
ਉਹ ਗੋਲੀਆਂ ਇੱਕ ਤੇ ਮਸ਼ਹੂਰ ਕੀਤੀਆਂ ਬਸ, ਨਹੀਂ ਉਹਨੇ ਕਿਤੇ ਵੀ ਜਾਣਾ।
ਮੈਂ ਨਹੀਂ ਜਾਣਾ ਕਿਤੇ ਵੀ।
ਤੂੰ ਚੱਲ ਪਹਿਲਾਂ,
ਕਿਹੜੀ ਗੱਲੋਂ?
ਚੱਲ।
ਨਹੀਂ, ਕਿਹੜੀ ਗੱਲੋਂ?
ਤੁਸੀਂ ਧੱਕੇ ਕਾਹਤੋਂ ਮਾਰਨ ਦੇ ਭਲਾ ਦੱਸੋ?
ਮੈਂ ਕਿਹਾ ਘਰੋਂ ਬਾਹਰ ਨਿਕਲੋ, ਤੁਹਾਨੂੰ ਕਹਿਣ
ਆਹ ਕਿਹੜੀ ਗੱਲ ਹੋਈ? ਹੈਂ, ਤੁਹਾਡਾ ਕੱਲਿਆਂ ਦਾ ਘਰ, ਸਾਡਾ ਹੈ ਨਹੀਂ ਉਹ? ਤੁਸੀਂ ਕੀ ਚੁੱਪ ਕਰਕੇ ਦੇਖੀ ਜਾਂਦੇ, ਦਿਸਣ ਨਹੀਂ ਦਿਆ ਤੁਹਾਨੂੰ?
ਕੀ ਦੇਣਾ?
ਤੇ ਮੈਂ ਕੀ ਕਰਾਂ?
ਹੈਂ,
ਚਲੋ ਤੂੰ
ਕਿਹੜੀ ਗੱਲੋਂ? ਫੇਰ ਉਹਨੂੰ ਮੈਨੂੰ ਵਾੜਨਾ ਆਉਂਦਾ ਘਰ 'ਚ, ਕਿੱਦਾਂ ਵਾੜਨਾ, ਉਹਦੇ ਹਿੱਸੇ ਆ।
ਕਿੱਦਾਂ ਤੁਸੀਂ ਧੱਕੇ ਮਾਰਨ ਦੇ ਆ?
ਤੂੰ ਮਾਰ ਕੇ ਦੱਸ, ਚੱਲ ਫਿਰ।
ਹਾਂ, ਜੇ ਉਹ ਜਾਊਗੀ ਤਾਂ ਫਿਰ ਤੁਸੀਂ ਕੀ ਲੱਗਦੇ ਕਰਦੇ?
ਫਿਰ ਯਾਰ ਨਾ ਮੇਰੀ ਗੱਲ ਸੁਣ, ਇਹਨੇ ਪੈਰ ਕਿਉਂ ਪੁੱਟਿਆ ਪਹਿਲਾਂ?
ਹਾਂ, ਤੇ ਜੇ
ਇਹਦੇ ਸਾਰੇ ਪੁਆੜੇ ਹੀ ਇਹਦੇ ਪਏ ਆ, ਹੋਰ ਨਹੀਂ ਕੋਈ ਗੱਲ ਹੈਗੀ।
ਨਾ ਜੇ ਉਹਦੇ ਕੋਲ ਗਲਤੀ ਹੋ ਗਈ, ਮਾਫੀ
ਆਹੋ ਪਾਏ ਆ ਬਸ।
ਹੈਂ, ਹੁਣ ਦੇਖ ਲੈ ਕਿੱਡੀ ਖੁਸ਼ ਆ।
ਮੰਗਣ ਤੇ ਨਹੀਂ।
ਮੈਂ ਤੇ ਨਹੀਂ ਨਾ ਘਰ ਪੈਰ ਕਰੂੰ ਪੈਰ ਪੁੱਟਿਆ, ਜੋ ਮਰਜ਼ੀ ਤੁਹਾਡੇ ਘਰ ਹੁੰਦਾ ਰਿਹਾ, ਤੇਰੀ ਮਾਂ ਬੋਲਦੀ ਰਹੀ, ਤੂੰ ਬੋਲਦੀ ਰਹੀ, ਮੈਂ ਕਦੀ ਪੁੱਟਿਆ ਈ?
ਤੁਸੀਂ ਤਾਂ ਦੋਵੇਂ ਜਾਣੇ ਰੱਬ ਹੀ ਬਣ ਕੇ ਬਹਿ ਗਏ ਵੀ ਤੁਸੀਂ ਬੰਦੇ ਦੀਆਂ ਗਲਤੀਆਂ ਮਾਫ ਹੀ ਨਹੀਂ ਕਰਨੀਆਂ।
ਹੈਗੇ ਰੱਬ, ਤੁਸੀਂ ਤਾਂ ਜਾਓ ਜਾਓ ਜਾਓ, ਜੋ ਮਰਜ਼ੀ ਕਰ ਲੈ
ਹਾਂ, ਰੱਬ ਵੀ ਕਰ ਦਿੰਦਾ ਵਾ ਮਾਫ।
ਅਸੀਂ ਅਸੀਂ ਨਹੀਂ ਜਾਣਾ ਕਿਤੇ ਵੀ, ਅਸੀਂ ਕਿਉਂ ਜਾਈਏ?
ਹਾਂ
ਤੁਹਾਨੂੰ ਆ।
ਹੈਂ, ਦੱਸ ਓਦਾਂ ਕਹਿੰਦੇ ਮਾਂ ਮਰੀ ਮਾਂ ਮਰੀ ਆ, ਤੇ ਹੁਣ ਹੁਣ ਨੀ ਲੋਕਾਂ ਨੂੰ ਕੁਝ ਵੀ ਪਤਾ ਲੱਗਣਾ।
ਹਾਂ, ਲੜਾਈ ਵਾਰੀ ਨਹੀਂ ਮਰੀ, ਲੜਾਈ ਵਾਰੀ ਉੱਠ ਗਈ ਆ।
ਹੁਣ ਤੁਹਾਨੂੰ ਬੜਾ ਦੁੱਖ ਲੱਗਣ ਡਿਆ ਕਿਤੇ।
ਹਾਂ, ਆਹ ਵੇਖੋ ਹੁਣ ਖਾਣਾ ਬਿਓ ਜਿਹੜੀ ਖੜਨ ਡਈ ਭਾਬੀ ਨਾਲ ਚਮਚੀ ਲੈ ਜਾਓ, ਉਹਦੇ ਨਾਲ ਚੱਲ ਜਾਓ।
ਉਹ ਖਾਣਾ
ਹੁਣ ਤੇ ਕਿੱਦਾਂ ਲੈ ਗਈ ਉਹਨੂੰ।
ਆ ਭਾਬੀ ਬਹਿ ਤੂੰ ਵੀ। ਹਾਂ, ਬਹਿ ਇੱਥੇ ਤੂੰ ਵੀ।
ਹੋਰ
ਹਾਂਜੀ ਬੋਲੋ।
ਦੱਸਦਾ ਤੈਨੂੰ ਗੱਲ ਕੋਈ ਯਾਰ।
ਹਾਏ ਹਾਏ, ਇੱਧਰ ਕਿਤੇ ਸਕੂਟਰੀ ਪਾ ਲਈ ਆ?
ਉਹ ਸਕੂਟਰੀ ਪਾਲੀ ਆ।
ਆਹ ਤੇ ਸਾਬੀ ਦੇ ਸਹੁਰਿਆਂ ਦਾ ਘਰ ਆ।
ਉਹ ਜਿੰਨਾ ਘਰੋਂ ਆਪਾਂ ਆਏ ਨਹੀਂ ਹੋਣਾ, ਉਹਨਾਂ ਦੀ ਮਾਤਾ ਆਂਦੀ ਸੀ ਕਿ ਉਹਦੀ ਜਿਹੜੀ ਕੀ ਉਹਦਾ ਨਾਂ ਸਾਬੀ ਨੀ ਜਿਹੜਾ ਆਪਣਾ ਜਿਹੜਾ ਰਿਸ਼ਤਾ ਕਰਾਉਣ ਡੇ, ਹੁਣ ਤੂੰ ਔਖੀ ਹੋਣਾ ਉਹਦਾ, ਤੇ ਉਹਦੀ ਮਾਤਾ ਪੂਰੀ ਹੋ ਗਈ ਆ, ਸੱਸ ਉਹਦੀ।
ਹਾਂਜੀ। ਹਾਂਜੀ। ਤੇ ਅਸੀਂ ਉਹਦੀ ਮਾਤਾ ਨੂੰ ਕੀ ਕਹਿਣਾ ਵਾ?
ਯਾਰ ਮਰ ਜਾ, ਹਿਰਖ ਕਰਾਂਗੇ ਫਿਰ ਕੀ ਆ।
ਹੈਂ, ਉਹਦੇ ਨਾਲ ਉਹਨੇ ਚੰਗੀ ਸਾਨੂੰ ਛਾਪ ਪਾਈ ਸੀ, ਉਹ ਤੇ ਮਰਵਾਉਣਾ ਚਾਹੁੰਦੀ ਸੀ ਨਾਲੇ ਉਹਦਾ ਜਦੋਂ ਰਿਸ਼ਤਾ ਕਰਨ ਨੇ।
ਚੱਲ।
ਛੱਡ ਪਰੇ, ਰਹਿਣ ਦੇ ਤੂੰ ਆਪਣੇ ਘਰ ਨੂੰ ਚੱਲ।
ਉਹਨੇ ਚੱਲ ਦਸ ਮਿੰਟ ਹੋਣੇ ਆ, ਫਿਰ ਕੀ ਆ।
ਚੱਲ ਨਾਲੇ ਉਹਨਾਂ ਦਾ ਮਾਹੌਲ ਚਾਲ ਵੇਖ ਕੇ ਆਈਏ ਵੀ ਘਰ ਦਾ ਮਾਹੌਲ ਚਾਲ ਕੀ, ਨਾਲੇ ਉਹਨਾਂ ਦੀ ਕੁੜੀ ਆਈ ਭਲਾ।
ਹਿਰਖ ਕਰਨ ਜਾਣਾ ਚੰਗਾ, ਕੋਈ ਗੱਲ ਗੁੱਲ ਨਾ ਕਰੀ।
ਭਾਬੀ ਤੂੰ ਮੈਨੂੰ ਕਿਉਂ ਫੜੀ ਜਾਂਦੀ ਆ? ਉਹ ਵੀ ਕਿੱਦਾਂ ਬੋਲਣ ਦੀ, ਇਹਦਾ ਝਾਕਾ ਖੋਲ ਜਾਣਾ ਬਾਅਦ ਚ। ਆਹ ਵੇਖ ਲਾ, ਇਹ ਹਟਣ ਨਹੀਂ ਡਈ।
ਤੂੰ ਹੀ ਚੁੱਪ ਕਰ ਜਾ, ਜੇ ਨਹੀਂ ਉਹ ਚੁੱਪ ਕਰਦੀਆਂ ਤੇ ਭੈਣਾ ਤੁਸੀਂ ਵੀ ਚੁੱਪ ਕਰ ਜਾਓ ਹੁਣ, ਜੇ ਉਹ ਮੈਂ ਉਹਨੂੰ ਅੰਦਰ ਰੱਖਣ ਡਈ ਆ ਤੇ।
ਭਾਬੀ ਤੂੰ ਮੈਨੂੰ ਨਾ ਡੱਕ, ਇਹਨੂੰ ਮਾਥੇ ਮੈਂ ਦੇ ਹੀ ਲਵਾਂ ਪਹਿਲਾਂ।
ਨਹੀਂ ਕੋਈ ਗੱਲ ਨਹੀਂ, ਤਮਾਸ਼ਾ ਨਾ ਲਾ ਕੋਈ।
ਤਮਾਸ ਤਮਾਸ਼ਾ ਤੇ ਭਾਬੀ ਲੱਗਣਾ ਕਿਤੇ ਨੇ।
ਮੈਨੂੰ ਪਤਾ ਨਹੀਂ ਭੈਣਾ, ਤੁਸੀਂ ਵੀ ਚੁੱਪ ਕਰ ਜਾ, ਤੁਹਾਡੇ ਗਾੜੀ ਹੱਥ ਜੋੜੇ।
ਉਹ ਹਟ, ਉਹ ਵੇਲਾ ਡੰਡੀਆਂ ਇਹਨਾਂ ਦੀ ਜੇ ਜੋੜੀ ਬਣੀ ਨਾ, ਉਹ ਤੋੜਦਾ ਨਾਲ ਜੋੜੀ ਮੈਂ।
ਮੈਂ ਮੇਰੀ ਸੁਣ ਗੱਲ, ਨਾ ਤਮਾਸ਼ਾ ਲਾ ਕੇ ਵਾ, ਕੋਈ ਨਾ ਕੋਈ ਹਿਰਖ ਕਰਨ ਵਾਲਾ ਤੁਰਿਆ ਆਉਂਦਾ ਹੋਣਾ ਵਾ।
ਭਾਬੀ ਇਹ ਮਨ ਦੇ ਵਹਿਮ, ਸਾਰਿਆਂ ਨੂੰ ਪਤਾ ਕੀ ਘਰ ਚੱਲਣ ਡਿਆ ਵਾ। ਮੈਨੂੰ ਕੋ- ਨਹੀਂ ਕੀ ਬਿਮਾਰੀ ਆ?
ਕੀ ਕੀਤਾ ਆਪਾਂ?
ਤੁਸੀਂ ਹਟਦੇ ਨਹੀਂ ਬੋਲੋ।
ਤੁਸੀਂ ਤਾਂ ਹਟ ਗਏ ਹੀ।
ਤੁਸੀਂ ਤੁਸੀਂ ਹਟ ਗਏ ਆ, ਤੁਸੀਂ ਵੀ ਤਾਂ ਬੋਲਣ ਹੀ ਗਏ।
ਤੇ ਮੇਰੇ ਕੋਲ ਬਾਅਦ ਚ ਲੋ।
ਕਿਹੜਾ ਤੇਰਾ ਘਰ ਆ?
ਕਿਉਂ ਤੁਹਾਡਾ ਕਿੱਦਾਂ ਘਰ ਹੋ ਗਿਆ? ਸਾਡਾ ਨਹੀਂ ਹੈਗਾ?
ਤੇਰਾ ਘਰ ਕਿੱਦਾਂ ਆ?
ਮੈਂ ਕਿਹਾ ਹੁਣ ਚੁੱਪ ਕਰਦੇ ਆ, ਹੁਣ ਕਰਦੇ ਆ, ਪਰ ਇਹਨਾਂ ਚੋਣੇ ਨੂੰ ਨਹੀਂ ਹੈਗਾ ਮਸਾ ਵੀ ਘਰ ਮੌਤ ਹੋਈ ਆ, ਕੋਈ ਆ ਜਾ ਜਾਂਦਾ ਵਾ, ਪਰ ਇਹਨਾਂ ਤਮਾਸ਼ਾ ਲਾਉਣੋਂ ਨਹੀਂ ਹਟਣਾ।
ਕਿਉਂ ਮੇਰਾ ਹੈ ਨਹੀਂ?
ਮੈਨੂੰ ਹੁਣ ਜਾਣਾ ਹੀ ਪੈਣਾ ਹਾਰ ਕੇ। ਕਿ ਦੱਸ ਕੋਈ ਸ਼ਰਮ ਕਰੋ ਮਾੜੀ ਮੋਟੀ।
ਜਿਸ ਦਿਨ ਤੋਂ ਵਿਆਹ ਹੋ ਜੇ ਨਾ, ਉਸ ਦਿਨ ਤੋਂ ਹੀ ਜ਼ਮੀਨ ਜਾਇਦਾਦ ਵਿੱਚ ਹਿੱਸਾ ਹੋ ਜਾਂਦਾ ਆ।
ਤੇ ਸਹੀ ਆ ਬਿਲਕੁਲ।
ਆਏ ਵੱਡੇ।
ਨਾ ਕਾਹਦਾ ਹਿੱਸਾ, ਕਾਹਦਾ ਹਿੱਸਾ? ਕਿਹਦੇ ਨਾਲ ਡਈ ਆ ਗੱਲਾਂ ਕਰਨ? ਨਿਆਣੇ ਹੋਣ ਨਾ ਫੇਰ ਹਿੱਸੇ ਦੀ ਗੱਲ ਕਰੀਦੀ ਹੋਈਦੀ ਆ।
ਉਹ ਦੀਦੀ ਜਾਣ ਵੀ ਦੋ, ਤੁਹਾਡੇ ਕਿੰਨੇ ਕੁ ਨਿਆਣੇ ਖੇਡਣ ਦੇ ਇੱਥੇ। ਆਏ ਵੱਡੇ ਮੈਨੂੰ ਸਮਝਾਉਣ ਵਾਲੇ।
ਤੈਨੂੰ ਮੈਂ ਦੇ ਹੀ ਲੈਣਾ ਵਾ ਹਿੱਸਾ ਪਹਿਲਾਂ।
ਆ ਤੇ ਬਸ ਲੜਨ ਨੂੰ ਹੀ ਓ, ਲੜਨ ਨੂੰ ਹੀ ਆ, ਹੋਰ ਨਹੀਂ ਕੁਛ।
ਹੋਰ ਕੋਈ ਕੰਮ ਹੁੰਦਾ ਹੀ ਨਹੀਂ ਤੇ।
ਤੂੰ ਵੀ ਲੈਣਾ ਵਾ ਤੇ ਤੂੰ ਵੀ ਲੈਣਾ।
ਨਹੀਂ, ਕੀ ਤਮਾਸ਼ਾ ਲਾਇਆ ਯਾਰ ਤੁਸੀਂ? ਤੁਹਾਨੂੰ ਨੀ ਪਤਾ ਘਰ 'ਚ ਮਾਂ ਮਰੀ, ਮੌਤ ਹੋਈ ਆ, ਕੋਈ ਆ ਜਾ ਜਾਂਦਾ ਵਾ। ਤੁਸੀਂ ਤਾਂ ਇਦਾਂ ਡਹਿ ਲੈਂਦੇ ਜਿੱਦਾਂ ਕਿਤੇ ਵਿਆਹ ਧਰਿਆ ਇੱਥੇ।
ਆ ਪਹਿਲਾਂ ਹਿੱਸੇ ਦੇ ਲਾ ਮੈਂ ਦੋ ਨੂੰ।
ਇਹਨਾਂ ਨੂੰ ਸਮਝਾਓ ਭਾਜੀ ਪਹਿਲਾਂ। ਆ ਕੇ ਤੇ ਜਦੋਂ ਦੇਖੋ ਉੱਤੇ ਉੱਤੇ ਚੜਦੇ ਰਹਿੰਦੇ।
ਹਿੱਸੇ ਮੰਗਣ ਡਈ ਆ, ਤੁਹਾਡੀ ਭਰਜਾਈ ਹਿੱਸੇ ਮੰਗਣ ਡਈ, ਹਿੱਸੇ ਵੰਡਾ ਦੋ ਹਾਂ ਪਹਿਲਾਂ।
ਭਾਬੀ ਉਹਨੇ
ਤੂੰ ਵੀ ਪਹਿਲਾਂ ਤਾਂ ਮੂੰਹ ਸੰਭਾਲ ਕੇ ਗੱਲ ਕਰਿਆ ਕਰ।
ਮੈਂ ਨਹੀਂ ਮੰਗੇ, ਠੀਕ ਆ ਨਾ? ਜਿਹੜਾ ਗੱਲ ਕਰਨ ਗਿਆ ਉਹਨੂੰ ਕਹੋ।
ਗੱਲ ਚ ਬਲ ਤੇ ਤੁਸੀਂ ਝੱਟ ਹੀ ਪਾ ਲੈਂਦਾ ਹੋਣਾ।
ਆਹ ਤਾਂ ਪਵਾੜੇ ਪਾਉਣ ਆਈ ਆ। ਆਹ ਤੇ ਉਹਨੂੰ ਵੀ ਡਈ ਅੱਗੇ ਮਾੜਾ ਮੋਟਾ ਘੱਟ ਬੋਲਦੀ ਸੀ, ਇਹਦੇ ਕਰਕੇ ਹੁਣ ਉਹ ਜ਼ਿਆਦਾ ਬੋਲਣ ਲੱਗ ਪਈ ਆ।
ਨਹੀਂ, ਤੈਨੂੰ ਵੀ ਪਤਾ ਵਾ ਕਿ ਉਹ ਘਰ 'ਚ ਹਿੱਸੇਦਾਰ ਪੂਰੀ ਆ। ਆਹ ਤੇ ਮੂਰਖ ਹੋਇਆ ਵਾ, ਤੂੰ ਉਹਨੂੰ ਹੋਰ ਹਵਾ ਦੇਣੀ ਆ ਨਾਲ।
ਤੇ ਤੈਨੂੰ ਤੇ ਸਾਰੇ ਚੱਲਦੇ ਨਹੀਂ ਹੁਣ।
ਇੱਥੇ ਆ ਕੇ ਬਹਿ ਗਈ ਆ।
ਮੈਂ ਆਪਣੀ ਮਾਂ ਦੇ ਘਰ ਹੀ ਬੈਠੀ ਆ।
ਮਾਂ ਹੈ ਨਹੀਂ, ਮਾਂ ਮਰ ਗਈ ਆ।
ਤੇ ਕੋਈ ਨਹੀਂ, ਚੱਲ ਜੂਗੀ, ਤੁਹਾਨੂੰ ਕਾਹਦਾ ਇੰਨਾ ਕਾ- ਕਾਹਲੀ ਪਈ ਆ? ਤੁਸੀਂ ਤੇ ਪਿੱਛੇ ਹੀ ਪੈ ਗਏ ਆ।
ਤੇ ਤੂੰ ਵੀ ਚੱਲ ਨਾਲ।
ਮੈਂ ਕਾਹਤੋਂ ਜਾਵਾਂ? ਮੇਰਾ ਘਰ ਆ ਇਹ।
ਆ ਸ਼ਦਾਈ ਹੋ ਗਿਆ ਘਰੇ।
ਬਹੁਤ ਤੇਰਾ ਘਰ ਵਾ।
ਹੈਂ ਦੱਸ, ਦੋਵਾਂ ਨੂੰ ਘਰੋਂ ਕੱਢਣ ਤੇ ਤੁਰੇ।
ਉਹ ਭਰਾਵਾ ਚੁੱਪ ਕਰ ਜਾ, ਤੂੰ ਵੀ ਚੁੱਪ ਕਰ ਜਾ। ਵੇਖ ਲਓ ਬਾਹਰ ਕੋਈ ਆਉਂਦਾ ਜਾਂਦਾ ਵਾ, ਤੂੰ ਅਕਲ
ਨੁਕਸ ਪੈ ਗਿਆ ਦਿਮਾਗ 'ਚ ਇਹਦੇ।
ਆਈ ਜਾਵੇ।
ਨੂੰ ਹੱਥ ਮਾਰੋ। ਸੁੱਖ, ਤੂੰ ਵੀ ਚੁੱਪ ਕਰ।
ਵੀਰ, ਇਹਨੂੰ ਸਮਝਾ, ਹਟਦਾ ਹੀ ਨਹੀਂ ਆ ਜਿਹੜਾ।
ਯਾਰ ਮੌਕੇ ਦੀ ਨਜ਼ਾਕਤ ਨੂੰ ਸਮਝਿਆ ਕਰੋ, ਕੀੜੇ ਨੂੰ ਤਮਾਸ਼ਾ ਲਾਉਣ।
ਮੈਂ ਛੱਡਣੀ ਤੇਰੇ ਇੱਕ।
ਮੇਰੀ ਸੁਣੀ ਗੱਲ, ਸੁਣੋ ਗੱਲ, ਸਾਰੇ ਤਮਾਸ਼ੇ ਇਹਨਾਂ ਦੋਵਾਂ ਨੇ ਲਾਏ ਆ, ਉਹ ਸੱਚੀਆਂ ਸੁਣਾਉਣ ਡਿਆ ਵਾ। ਹੁਣ ਇਹਦਾ ਕੋਈ ਇਹ- ਹੁਣ ਇਹਦਾ ਕੋਈ ਕੰਮ ਨਹੀਂ ਹੈਗਾ, ਸਾਰੇ ਕੰਮ ਹੋ ਗਏ ਆ ਨਾ।
ਤੁਸੀਂ ਨੀ ਲਾਏ ਦੀਦੀ।
ਤੇ ਜੇ ਫਿਰ ਮੈਂ ਭਾਬੀ ਕੰਮਾਂ ਤੇ ਆ ਗਈ ਨਾ, ਤੇ ਫਿਰ ਬੜੇ ਨਿਕਲ ਆਉਣੇ ਈ ਓ।
ਕਿਹੜੇ ਨਿਕਲ ਆਉਣੇ ਆ, ਦੱਸ ਦੇ ਹਾਂ ਮੈਨੂੰ ਚੰਗੀ ਤਰ੍ਹਾਂ।
ਹਾਂ, ਤੇ ਜਦੋਂ ਮਾਂ ਮੇਰੀ ਨੇ ਜੇ ਜਾਇਦਾਦ ਨਹੀਂ ਕੀਤੀ ਤੇ ਹਿੱਸੇ ਮੇਰੇ ਵੀ ਚੜ ਗਈ ਆ, ਫਿਰ ਇਹ ਗੱਲ ਤੇ ਆ ਜਾਓ ਤੇ ਫਿਰ ਮੈਂ ਵੀ ਬੜੇ ਕੰਮ ਕੱਢ ਲੈਣੇ। ਇੱਥੇ ਆ ਗਈ ਕੰਮ ਕੱਢਣ ਤੇ ਤੇ ਹਜੇ ਤਾਂ ਮੈਂ ਗੱਲ ਨਹੀਂ ਕਰਨ ਦੀ, ਚਲੀ ਜਾਣਾ। ਮੈਂ ਤਾਂ ਓਦਾਂ ਵੀ ਵੀਰ ਵੱਲ ਚੱਲੀ ਵੀ ਵੀਰ ਮੈਨੂੰ ਛੱਡ ਆ, ਵੀਰ ਰਘਬੀਰ ਨੂੰ ਹੀ ਕਹਿਣ ਚੱਲੀ ਚੱਲੀ ਆ ਮੈਂ।
ਤੇ ਨਾਲੇ
ਅੱਗੇ ਵੀ
ਵੇਖ ਲੈਣੀ ਆ ਜਦੋਂ ਧੀਆਂ ਇੱਥੋਂ ਰੋਂਦੀਆਂ ਜਾਣ ਨਾ, ਕੰਧਾਂ ਵੀ ਰੋਂਦੀਆਂ ਘਰ ਦੀਆਂ।
ਦੀਦੀ ਦਾ ਵੀ ਘਰ ਆ।
ਵੇਖੋ ਫਿਰ ਤੁਸੀਂ ਕਿੰਨਾ ਕੁ ਸੁੱਖ ਪਾਉਂਦੇ ਧੀ ਨੂੰ ਏਦਾਂ ਕੱਢ ਕੇ ਘਰੋਂ।
ਤੇ ਜਦੋਂ ਪਹਿਲਾਂ ਗਈ ਨਾ, ਉਦੋਂ ਸਾਡਾ ਟੱਬਰ ਰੋਇਆ ਸੀ।
ਹਾਂ ਨਾ ਰੋਇਆ ਹੀ ਇੱਥੇ।
ਉਦੋਂ ਤੇ ਨਹੀਂ,
ਉਹ ਚੱਲ ਚੁੱਪ ਕਰ, ਤੂੰ ਵੀ ਚੁੱਪ ਕਰ, ਚੱਲ ਤੂੰ ਆਪਣਾ ਕੰਮ ਕਰ।
ਮੇਰੀ ਮਾਂ ਨੂੰ ਵੀ ਨੀ ਤੁਸੀਂ ਬਖਸ਼ਿਆ।
ਮੇਰੀ ਸੁਣੋ ਗੱਲ, ਇਹ ਨਹੀਂ, ਇਹ ਇਹਨੂੰ ਹੀ ਮਾੜਾ ਲੱਭ ਕੇ ਦੇਣਾ ਸੀ, ਚੰਗਾ ਹੀ ਲੱਭ ਕੇ ਦੇਣਾ ਸੀ ਨਾ। ਉਦੋਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਕੇ ਹੁਣ ਕੰਧਾਂ ਵੀ ਰੋਂਦੀਆਂ, ਉਦੋਂ ਨਹੀਂ ਕੰਧਾਂ ਰੋਈਆਂ।
ਔਰ
ਤੇ ਫੇਰ ਕੀ ਹੋ ਗਿਆ ਦੀਦੀ? ਫੇਰ ਕੀ ਹੋ ਗਿਆ ਜੇ ਕਰਾ ਲਿਆ ਤਾਂ?
ਵਿਆਹ ਕਰਾਉਂਦੀ ਆਈ ਆ।
ਉਹ ਰੱਬ ਦਾ ਵਾਸਤਾ ਚੁੱਪ ਕਰ ਜਾਓ ਸਾਰੇ ਜਣੇ।
ਜਿਹਦਾ ਵਿਆਹ ਹੋਇਆ ਬੜੀ ਸੋਹਣੀ ਵਸਣ ਦੀ, ਤੇ ਇਹਨਾਂ ਨੂੰ ਪਤਾ ਨੀ ਕੀ।
ਵਿਆਹ ਹੀ ਕੀਤਾ ਵਾ, ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਇੰਨਾ ਦੋਵੇਂ ਚੁੱਪ ਕਰਾ ਲਾ।
ਆ ਆਪਾਂ ਦੋਵੇਂ ਹੀ ਡਈਆਂ।
ਤੂੰ ਵੀ ਚੁੱਪ ਕਰ ਜਾ, ਤੂੰ ਵੀ ਕੁੜੀ ਚੁੱਪ ਕਰ ਜਾ, ਮੈਂ ਤੂੰ ਕੋਈ ਕੰਮ ਧੰਦਾ ਕਰ। ਤਮਾਸ਼ਾ ਲਾਇਆ ਕਿੱਡਾ ਬਿਨਾਂ ਮਤਲਬ ਤੋਂ ਗੱਲ ਦਾ। ਜਾ ਮੰਨੇ ਬਾਹਰ ਤੂੰ ਵੀ।
ਮੈਨੂੰ ਬਾਹਰ ਘੱਲ ਲਾ, ਇਹ ਸਲਾਮਾਂ ਕਰ ਲੈਣ ਹੋਰ।
ਹੈ ਨਹੀਂ, ਗੱਲਾਂ ਗੱਲਾਂ 'ਚ ਤੂੰ ਮੈਨੂੰ ਕਿਹੜਾ ਮਿਹਣਾ ਦਿੱਤਾ ਈ ਓ? ਇਹ ਮਿਹਣਾ ਤਾਂ ਅੱਜ ਤੱਕ ਨਾ ਮੇਰੇ ਮੇਰੇ ਘਰ ਵਾਲੇ ਨੇ ਮੈਨੂੰ ਦਿੱਤਾ ਤੇ ਨਾ ਮੇਰੀ ਸੱਸ ਨੇ ਮੈਨੂੰ ਦਿੱਤਾ ਸੀ ਮਰਨ ਵਾਲੀ ਨੇ, ਤੇ ਤੂੰ ਕਿਹੜੇ ਕਿਹੜੇ ਹਿਸਾਬ ਨਾਲ ਦੇਤਾ ਵੀ ਮੇਰਾ ਨਿਆਣਾ ਨਹੀਂ ਹੋਇਆ?
ਉਹ ਦੀਦੀ, ਮੈਂ ਮਿਹਣਾ ਨਹੀਂ ਦਿੱਤਾ, ਮੈਂ ਤੁਹਾਡੀ ਗੱਲ ਦਾ ਜਵਾਬ ਹੀ ਦਿੱਤਾ ਆ।
ਮੈਨੇ ਮਾਰਨ ਨੂੰ ਬੜੀ ਸ਼ੇਰ ਵਾ ਇਹ।
ਹਾਏ, ਜਿਹੜੀ ਭਾਬੀ ਗੱਲ ਕਰਨ ਡਈ ਉਹ ਮੈਂ।
ਆਹ ਦੇਖ ਲਓ ਕਿੱਦਾਂ ਚੁੱਕਣਾ ਦੇਣ ਦੇ।
ਤੇ ਮਿਹਣਾ ਹੀ ਹੁੰਦਾ ਵਾ ਇਹ।
ਮੇਰੀ ਸੁਣ ਲੈ ਗੱਲ, ਜੇ ਹੁਣ ਤੈਨੂੰ ਦੋਵਾਂ ਨੂੰ ਕਹਿਣਾ ਘਰੋਂ ਨਿਕਲ ਜਾ, ਕੱਢ ਮੈਂ ਤੈਨੂੰ ਵੀ ਜਾਣਾ ਹੀ ਓ, ਮੁੜ ਕੇ ਮੈਂ ਕਰਾਉਣਾ ਦੂਜਾ ਵਿਆਹ।
ਮੇਰੀ ਸੱਸ ਨੇ ਕਦੀ ਮੈਨੂੰ ਫੁੱਲ ਦੀ ਨਹੀਂ ਲਾਈ, ਨਾ ਮੈਨੂੰ ਕਦੀ ਮਿਹਣਾ ਹੀ ਮਾਰਿਆ। ਤੁਸੀਂ ਦੂਜੇ ਵਿਆਹ ਕਰਾਉਣ ਤੁਰ ਪਏ ਆ।
ਕੀ ਹੋ ਗਿਆ ਮਾਤਾ ਨੂੰ? ਗਾਣਾ ਮਾਰਾ ਕਰਨਾ। ਕੀ ਹੋ ਗਿਆ ਤੇਰੀ ਮਾਂ ਨੂੰ? ਉਹ ਚੰਗੀ ਬੜੀ।
ਆ ਜਾਓ ਉੱਧਰ, ਆ ਜਾਓ। ਭਾਬੀ ਨੂੰ ਚਾਹ।
ਚੱਲ ਚੁੱਪ ਕਰ।
ਚੱਲ ਚੁੱਪ ਕਰ ਜਾ। ਨਹੀਂ ਸੁੱਖ, ਰੋਈਦਾ ਨਹੀਂ ਹੁੰਦਾ।
ਹਾਂ, ਠੀਕ ਠਾਕ ਜੀ। ਸੁੱਖ ਆਈ ਮੈਨੂੰ ਤੇ ਗੱਲਾਂ ਕਰਦੇ ਕਰਦੇ ਕੋ ਹੋ ਗਿਆ।
ਆਏ ਹੋਇਆ ਕੀ ਆਂਟੀ ਨੂੰ?
ਹੈ ਕੀ ਹੋ ਗਿਆ, ਦਿਲ ਨਹੀਂ ਖੁਸ਼ ਹੋਇਆ ਬਸ।
ਹਾਏ, ਹਾਂ ਤੇ ਹਾਂ ਤੇ ਤਾਜਵੀਰ ਦੀ ਮੰਮੀ ਨੇ ਤੇ ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਮਾਤਾ ਪੂਰੀ ਹੋ ਗਈ ਤੇ ਅਸੀਂ ਦਿਨਾਂ ਕੁ ਚਲੇ ਤੇ ਮੈਂ ਨਹੀਂ ਚੱਲ ਹੋ ਹੀ ਜਾਈਏ।
ਨਹੀਂ, ਹੁਣ ਤੇ ਦਸ ਦਿਨ ਹੋ ਗਏ ਵਿਚਾਰੀ ਨੂੰ ਗਈ ਨੂੰ।
ਚੱਲ ਚੁੱਪ ਕਰ ਭੈਣੇ, ਮਾਂ ਦਾ ਬੜਾ ਦੁੱਖ ਹੁੰਦਾ ਵਾ, ਮਾਂ ਮਾਂ ਹੀ ਹੁੰਦੀ ਆ।
ਸਹੀ ਗੱਲ, ਬਾਅਦ ਚ ਕੌਣ ਪੁੱਛਦਾ, ਭਰਜਾਈਆਂ ਤੇ ਓਦਾਂ ਵੀ ਨੀ ਲਾਗੇ ਲੱਗਦੀਆਂ ਬਾਅਦ ਚ, ਮਾਂ ਨਾਲ ਹੀ ਪੇਕੇ ਹੁੰਦੇ ਆ।
ਇਹ ਤੇ ਤੁਹਾਡੀ
ਸਹੀ ਗੱਲ ਤੁਹਾਡੀ।
ਇਹ ਤੇ ਤੁਹਾਡੀ ਗੱਲ ਜਮਾਂ ਸਹੀ ਆ।
ਅੱਜ ਕੱਲ ਭਰਾ ਵੀ ਕੋਈ ਸਾਥ ਦਿੰਦਾ ਨਹੀਂ ਤੇ ਭਾ ਵੀ ਬਾਂਹ ਛੁਡਾ ਲੈਂਦੇ ਆ ਹੁਣ।
ਚੱਲ ਚੁੱਪ ਕਰ, ਚੱਲ ਚੁੱਪ ਕਰ। ਉਹਨੇ ਕਿਹੜਾ ਰੋਇਆ ਵਾਪਸ ਆ ਜਾਣਾ ਭੈਣ।
ਆਉਣਾ ਤੇ ਨਹੀਂ ਆ, ਪਰ ਕੀ ਕਰਾਂ ਫਿਰ ਹੁਣ।
ਇਹਨਾਂ ਦਿਨਾਂ ਤੇ ਰੋਣ ਡਿਆ, ਉਹਨੇ ਆਵਾਜ਼ ਦਿੱਤੀ ਤੁਹਾਨੂੰ ਇੱਕ ਵੀ?
ਪਰ ਅਮਨ ਯਾਦ ਤੇ ਆਉਂਦੀ ਆ ਨਾ।
ਹਾਂਜੀ, ਉਹ ਤੇ ਗੱਲ ਠੀਕ ਤੁਹਾਡੀ।
ਉਹਨੇ ਤੇ ਕਿਤੇ ਸੱਸ ਬਣ ਕੇ ਨੀ ਵਿਖਾਲਿਆ, ਨਹੀਂ ਤੇ ਸੱਸਾਂ ਕਈ ਕੋ ਕਰਦੀਆਂ, ਸਾਡੀ ਤੇ ਸੱਸ ਮਾਂ ਹੀ।
ਹਾਂ ਹਾਂਜੀ, ਉਹ ਤੇ ਦੀਦੀ ਹੈ। ਚੱਲ ਚੁੱਪ ਕਰ ਸੁੱਖ। ਮਾਂ
ਮਾਵਾਂ ਨਹੀਂ ਲੱਭਦੀਆਂ ਇੱਕ ਵਾਰੀ ਚੱਲ ਜਾਣ ਤੇ।
ਮਾਂ ਤੇ ਹਰ ਗੱਲ ਤੇ ਚੇਤੇ ਆਉਣੀ, ਚੱਲ ਚੁੱਪ ਕਰ, ਰੋਇਆ ਕੁਛ ਨੀ ਲੱਭਣਾ।
ਕੀ ਕਰਾਂ, ਸਮਝ ਹੀ ਨਹੀਂ ਲੱਗਣ ਡਈ, ਹੱਥਾਂ 'ਚ ਹੀ ਚਲ ਗਈ ਮੈਂ।
ਤੁਹਾਡੀ ਮਾਂ ਵੱਲ ਵੇਖ ਕੇ ਮੈਨੂੰ ਤੇ ਆਪਣਾ ਚੇਤਾ ਵੀ ਆ ਜਾਂਦਾ।
ਏਦਾਂ ਹੀ ਆ ਕਿ ਸਾਰਿਆਂ ਨੂੰ ਆਪੋ ਆਪਣੇ ਹੀ ਦੁੱਖ ਵਾ।
ਤੇ ਚੰਗੀ ਵਿਚਾਰੀ, ਚੱਲ ਅਸੀਂ ਤੁਹਾਡੇ ਘਰ ਇੱਕੇ ਦਿਨ ਹੀ ਆਏ ਸੀ ਓਦਾਂ ਵੀ, ਪਰ ਨਹੀਂ ਬੜਾ ਵਧੀਆ ਸੁਭਾਅ ਸੀ ਉਹਦਾ ਵੀ।
ਮੇਰੀ ਮੰਮੀ ਮੇਰੀ ਦਾ ਸੁਭਾਅ ਤੇ ਬਹੁਤ ਵਧੀਆ ਏ।
ਪਰ ਹੋਇਆ ਕੀ ਅਸਲ ਚ ਉਹਨਾਂ ਨੂੰ?
ਦੱਸਣ ਦੀ ਤਾਂ ਜੀ ਨੀ ਕੁਛ ਹੋਇਆ, ਬਾਹਰ ਖਲੋਤੇ ਆ।
ਬਸ ਇਹ ਆਈ ਆ ਮਿਲਣ ਤੇ ਬਸ ਏਦਾਂ ਗੱਲਾਂ ਬਾਤਾਂ ਹੀ ਹੋਣ ਡੀਆਂ ਤੇ ਏਦਾਂ ਹੀ ਦਿਲ ਹੀ ਫੜ ਕੇ ਬਹਿ ਗਈ ਆ।
ਆਹ।
ਆਂਦੀ ਮੈਨੂੰ ਕੁਛ ਹੁੰਦਾ ਜਾਂਦਾ ਤੇ ਜਦੋਂ ਹਜੇ ਪਾਣੀ ਪੂਣੀ ਮੈਂ ਲੈਣ ਗਈ ਆ ਤੇ ਆਉਂਦਿਆਂ ਨੂੰ ਮੈਂ ਮੌਕਾ ਨੀ ਮਿਲਿਆ, ਹੁਕਮ ਨੀ ਹੋਇਆ ਪਾਣੀ ਪੀਣ ਦਾ ਤੇ ਬਸ ਸਾਹ ਛੱਡ ਗਈ ਆ।
ਪਾਣੀ ਪੀਣ ਦਾ ਤੇ ਮੌਕਾ ਹੀ ਨਹੀਂ ਮਿਲਿਆ।
ਅਸੀਂ ਬਥੇਰੇ ਪੈਰ ਹੱਥ ਮਲੇ ਪਰ ਨਹੀਂ ਗੱਲ ਨੀ ਬਣੀ ਹੈਗੀ। ਇੱਕ ਹੀ ਮੌਕਾ ਮਿਲ ਜਾਂਦਾ ਸੀ, ਡਾਕਟਰ ਕੋਲ ਲੈ ਜਾਂਦੇ।
ਉਹ ਤੇ ਹੈ ਤੁਹਾਡੀ ਗੱਲ ਸਹੀ, ਪਰ ਜਿੰਨੇ ਮਹਾਰਾਜ ਨੇ ਸਵਾਸ ਬਖਸ਼ੇ ਆ ਨਾ, ਉਹਨੇ ਹੀ ਭੋਗਣੇ, ਭਾਵੇਂ ਬੰਦਾ ਜੋ ਮਰਜ਼ੀ ਕਰ ਲੇ।
ਚੱਲ ਇੱਧਰ ਜਾਈ ਕੋ ਵੀ ਨੀ ਵੇਖਿਆ ਨਾ ਤੇ ਮੇਰੇ ਘਰ ਕੁਛ ਹੋਇਆ ਤੇ ਨਾ ਨਿੱਕੀ ਘਰ ਹੀ ਅਜੇ ਕੁਛ ਹੈਗਾ।
ਚੱਲ ਚੁੱਪ ਕਰੋ ਦੀਦੀ।
ਏਦਾਂ ਹੀ ਜਿਹੜਾ ਆਉਂਦਾ ਦਿਲਾਸਾ ਦੇ ਜਾਂਦਾ ਵਾ।
ਹੁਣ ਤੁਹਾਨੂੰ ਪਤਾ ਘਰ ਤੇ ਕੋਈ ਵੀ ਕੁਛ ਨਹੀਂ ਸਕਦਾ।
ਆਹ ਕਈਆਂ ਦੇ ਪੈਰ ਹੀ ਪੁੱਠੇ ਹੁੰਦੇ ਆ।
ਕਈ ਜ਼ਬਾਨ ਨਾਲ ਵੀ ਲੈ ਜਾਂਦੇ ਆ, ਜਦੋਂ ਜ਼ਬਾਨ ਨਹੀਂ ਅੰਦਰ ਰੱਖਣੀ ਗਈਆਂ ਨੇ।
ਹਾਂ, ਮਾਂ ਮੇਰੀ ਨੂੰ ਲੈ ਕੇ ਬਹਿ ਗਏ ਆ।
ਕਈਆਂ ਦਾ ਪਰਛਾਵਾਂ ਘਰ ਦੇ ਤੇ ਭਾਰੀ ਹੁੰਦਾ।
ਹਾਏ ਰੱਬਾ ਮੇਰਿਆ, ਕਿੱਦਾਂ ਪਖੰਡ ਕਰਦੀਆਂ। ਹੁਣੀ ਹੱਲੇ ਸਾਰਾ ਟੱਬਰ ਲੜਨ ਦਿਆ ਸੀਗਾ ਤੇ ਉਹ ਦੇਖ ਲਾ ਆਏ ਤੇ ਕਿੱਦਾਂ ਮੁੜ ਕੇ ਤੇ ਰੋਣ ਬਹਿ ਗਏ। ਕਿੱਦਾਂ ਦਵਾ ਸੱਟ ਸਿਰ ਤੇ ਚੁੰਨੀਆਂ ਲੈ ਲਈਆਂ ਇਹਨਾਂ ਨੇ ਤੇ ਲੱਗ ਪਈਆਂ ਕੀਰਨੇ ਪਾਉਣ। ਕਿੱਦੇ ਪਖੰਡ ਹੁੰਦੇ ਆ ਇਹਨਾਂ ਨੂੰ, ਮੈਂ ਤੇ ਹੈਰਾਨ ਆ ਇਹਨਾਂ ਤੇ। ਕਿੱਦਾਂ ਮੂੰਹ ਬਣਾ ਕੇ ਮੈਨੂੰ ਕਹਿੰਦੀ, ਅੰਮੀ ਚਾਹ ਬਣਾ ਲਵੀਂ। ਹੁਣੀ ਮੇਰਾ ਸਿਰ ਪਾੜਨ ਤੇ ਆਈ ਸੀ ਤੇ ਹੁਣ ਕਹਿੰਦੀ ਚਾਹ ਬਣਾ ਲਵੀਂ। ਸਾਰਾ ਟੱਬਰ ਹੀ ਨੌਟੰਕੀ ਬਾਜ਼ ਆ।